ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਅਨਿਕ ਭੇਖ ਅਰ ਗਿਆਨ ਧਿਆਨ, ਮਨ ਹਠ ਮਿਲਿਓ ਨ ਕੋਇ।
ਹਾਂਜੀ, ਮਨ ਹਠ ਇੱਥੇ ਯਮਕ ਲਾ ਦੋ, ਮਿਲਿਆ ਨਾ ਕੋਇ। ਮਨ ਹਠ ਥੋੜਾ ਜਿਹਾ ਵਿੱਚ ਡੈਸ਼ ਦੇ ਕੇ ਬੋਲ।
ਕਹੁ ਨਾਨਕ ਕਿਰਪਾ ਭਈ।
ਕਹੋ ਨਾਨਕ ਕਿਰਪਾ ਭਈ।
ਕਹੁ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਇ। ਪੌੜੀ। ਗੰਗਾ ਗਿਆਨ ਨਹੀਂ ਮੁਖ ਬਾਤੋ।
ngੰਗਾ ਤੇ ਵਿਸਰਾਮ ਹੈ ਜੀ। ਇਹ ngੰਗੇ ਅੱਖਰ ਦੁਆਰਾ ਉਪਦੇਸ਼ ਆਮ ਤਾਂ ਨਾ ਕਾਇਦਿਆਂ 'ਚ ਲਿਖਿਆ ਹੁੰਦਾ ngੰਗਾ ਖਾਲੀ, ਨਾਣਾ ਖਾਲੀ ਹੈ, ਨਈਆਂ ਵੀ ਖਾਲੀ। ਇੱਥੇ ngੰਗਾ ਉਚਾਰਨ ਕਰਨਾ ਹੈ। ngੰਗੇ ਅੱਖਰ ਦੁਆਰਾ ਮਹਾਰਾਜ ਉਪਦੇਸ਼ ਦਿੰਦੇ ਹਨ, ਇਹਨਾਂ ਅੱਖਰਾਂ ਨੂੰ ਸਫਲਾ ਕੀਤਾ।
ਗੰਗਾ ਗਿਆਨ ਨਹੀਂ ਮੁਖ ਬਾਤੋ।
ngੰਗਾ ਗਿਆਨ ਨਹੀਂ ਮੁਖ ਬਾਤਉ।
ਅਨਿਕ ਜੁਗਤ ਸ਼ਾਸਤਰਕਾਰ ਭਾਤੋ। ਗਿਆਨੀ ਸੋਇ ਜਾ ਕੈ ਦ੍ਰਿੜ ਸੋਉ, ਕਹਿਤ ਸੁਣਤ ਕਛ ਜੋਗ ਨ ਹੋਊ।
ਸੁਣਤ ਨਾਣਾ ਨਹੀਂ ਲਾਉਣਾ, ਸੁਨਤ ਕਹਿਤ ਸੁਨਤ ਕਛ ਜੋਗ ਨਾ ਹੋਊ।
ਕਹਿਤ ਸੁਨਤ ਕਛ ਜੋਗ ਨ ਹੋਊ।
ਯਾਨੀ ਥੋੜਾ ਜਿਹਾ ਜ਼ੋਰ ਲਾ ਕੇ ਬੋਲਾਂਗੇ ਨਾ, ਫੇਰ ਉਹ ਹੂ ਐ ਬੋਲਿਆ ਜਾਊ।
ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗਿਆਨੀ ਇੱਥੇ ਵਿਸਰਾਮ ਲਾ ਦਿਓ। ਰਹਿਤ ਆਗਿਆ ਦ੍ਰਿੜ ਜਾਕ ਹੈ।
ਉਸਨ ਸੀਤ ਸਮਸਰ ਸਭ ਤਾਕੈ। ਗਿਆਨੀ ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ।
ਤਤ।
ਸ਼ਲੋਕ। ਆਵਨ ਆਏ ਸ੍ਰਿਸ਼ਟ ਮਹਿ ਬਿਨ ਬੂਝੇ ਪਸ ਢੋਰ।
ਬਿਨ ਬੂਝੇ ਪਾਸ ਢੋਰ।
ਨਾਨਕ ਗੁਰਮੁਖ ਸੋ ਬੁੱਝੈ ਜਾ ਕੈ ਭਾਗ ਮਥੋਰ।
ਮਥੋਰ ਥੋੜਾ ਜਿਹਾ ਕਸ ਕੇ ਬੋਲਣਾ ਹੈ, ਮੱਥੇ ਦੇ ਜਾ ਕੇ ਭਾਗ ਮਥੋਰ।
ਪੌੜੀ। ਯਾ ਜੁਗ ਮਹਿ ਏਕਹਿ ਕਉ ਆਇਆ।
ਯਾ ਹੀ ਬੋਲਣਾ ਹੈ, ਯਾ ਜੁਗ ਮਹਿ ਏਕਹਿ ਕਉ ਆਇਆ।
ਜਨਮਤ ਮੋਹਿ ਮੋਹਨੀ ਮਾਇਆ। ਗਰਭ ਕੁੰਟ ਮਹਿ ਉਰਦ ਤਪ ਕਰਤੇ। ਸਾਸ ਸਾਸ ਸਿਮਰਤ ਪ੍ਰਭ ਰਹਤੇ। ਉਰਜ ਪਰੇ ਜੋ ਛੋੜ ਛਡਾਨਾ, ਦੇਵਨਹਾਰ ਮਨ ਹੈ ਵਿਸਰਾਨਾ। ਧਾਰ ਹੋ ਕਿਰਪਾ ਜਿਸ ਹੈ ਗੁਸਾਈ, ਏਤ ਉਤ ਨਾਨਕ ਤਿਸ ਵਿਸਰਹੁ ਨਾਹੀ।
ਸ਼ਲੋਕ।
ਆਵਤ ਹੁਕਮ ਬਿਨਾਸ਼ ਹੁਕਮ।
ਆਵਤ ਹੁਕਮ ਵਿਨਾਸ਼ ਹੁਕਮ।
ਆਗਿਆ ਭਿੰਨ ਨ ਕੋਇ।
ਆਗਿਆ ਭਿੰਨ ਭਿੰਨ ਨਾ ਕੋਇ, ਭਿੰਨ ਨਾ ਕੋਇ।
ਆਗਿਆ ਭਿੰਨ ਨ ਕੋਇ। ਆਵਨ ਜਾਣਾ ਤਿਹ ਮਿਟੈ।
ਜਾਣਾ ਪੂਲਾ ਬੋਲਣਾ, ਆਵਨ ਜਾਣਾ ਤਿਹ ਮਿਟੈ।
ਨਾਨਕ ਜਿਹ ਮਨ ਸੋਇ। ਪੌੜੀ। ਏਉ ਜੀ ਬਹੁਤ ਗਰਭ ਵਾਸੇ।
ਆਮ ਗਰਭ ਆਉਂਦਾ ਹੈ, ਭੱਬੇ ਨਾਲ ਰਾਰਾ ਪੂਰਾ ਹੁੰਦਾ, ਇੱਥੇ ਗਰਭ ਉਚਾਰਨ ਕਰਨਾ।
ਮੋਹ ਮਗਨ ਮੀਠ ਜੋਨ ਫਾਸੇ। ਇਨ ਮਾਇਆ ਤ੍ਰੈ ਗੁਣ ਬਸ ਕੀਨੇ। ਆਪਨ ਮੋਹ ਘਟੇ ਘਟ ਦੀਨੇ। ਏ ਸਾਜਨ ਕਛ ਕਹ ਉਪਾਇਆ। ਜਾ ਤੇ ਤਰਹ ਬਿਖਮ ਇਹ ਮਾਇਆ।
ਤਰੋ।
ਜਾ ਤੇ ਤਰਉ ਬਿਖਮ ਇਹ ਮਾਇਆ।
ਜਾ ਤੇ ਤਰੋ ਬਿਖਮ ਇਹ ਮਾਇਆ। ਕਰ ਕਿਰਪਾ ਸਤ ਸੰਗ ਮਿਲਾਏ। ਨਾਨਕ ਤਾ ਕੈ ਨਿਕਟ ਨ ਮਾਏ।
ਸ਼ਲੋਕ। ਕਿਰਤ ਕਮਾਵਨ ਸੁਭ ਅਸੁਭ, ਕੀਨੇ ਤੇਨ ਪ੍ਰਭ ਆਪ। ਇਹ ਸੁਭ ਅਸੁਭ ਜਿਹੜਾ ਨਾ ਕਸ ਕੇ ਉਚਾਰਨ ਕਰਨਾ। ਪਾਸ ਆਪਨ ਹਉ ਹਉ ਕਰੈ, ਨਾਨਕ ਬਿਨ ਹਰ ਕਹਾ ਕਮਾਤ। ਪੌੜੀ। ਇੱਕ ਹੈ ਆਪ ਕਰਾਵਨ ਹਾਰਾ, ਆਪ ਹੈ ਪਾਪ ਪੁੰਨ ਵਿਸਥਾਰਾ। ਇਆ ਜੁਗ ਜਿਤ ਜਿਤ ਆਪਹਿ ਲਾਇਓ। ਇਹ ਆ ਨਹੀਂ ਬੋਲਣਾ, ਛੇਤੀ ਬੋਲ ਦੇਣਾ। ਇਆ ਜੁਗ ਜਿਤ ਜਿਤ ਆਪਹਿ ਲਾਇਓ। ਸੋ ਸੋ ਪਾਇਓ ਜੋ ਆਪ ਦਿਵਾਇਓ। ਵਾ ਕਾ ਅੰਤ ਨ ਜਾਣੈ ਕੋ, ਜੋ ਜੋ ਕਰੈ ਸੋ ਫੁਨ ਹੋ। ਇਕ ਹੈ ਤੇ ਸਗਲਾ ਵਿਸਥਾਰਾ। ਜਿਹੜੇ ਪਾ ਦਿੰਦੇ ਨਾ ਸੋ, ਯਾਨੀ ਥੋੜਾ ਜਿਹਾ ਸੱਸੇ ਦੇ ਹੋੜਾ ਲਾ ਕੇ ਊੜੇ ਤੇ ਜ਼ੋਰ ਲਾ ਕੇ ਬੋਲਾਂਗੇ ਨਾ ਹੇਠਾਂ ਦਲੈਂਕਣਾਂ ਦਾ ਦੀਰਘ, ਤਾਂ ਇਹ ਸ਼ੁੱਧ ਬੋਲੇ ਜਾਣਗੇ, ਨਹੀਂ ਤੇ ਰਹਿ ਜਾਣਗੇ ਸੋ, ਐ ਬੋਲਿਆ ਜਾਊਗਾ ਸੋ ਸੋ ਹੋ, ਇਸ ਤਰ੍ਹਾਂ ਬੋਲਦੇ। ਇੱਕ ਹੈ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨ ਹਾਰਾ।
ਸ਼ਲੋਕ। ਰਾਚ ਰਹੇ ਬਨਤਾ ਬਿਨੋਦ।
ਹਾਂ, ਵਿਨੋਦ ਇਹਨੂੰ ਕਹਿਣਾ, ਵਿਨੋਦ ਨਹੀਂ ਕਹਿ ਦੇਣਾ ਧੱਦੇ ਨਾਲ।
ਕੁਸਮ ਰੰਗ ਬਿਖ ਸੂਰ।
ਹਾਂ, ਕੁਸਮ ਰੰਗ ਵੇਖ ਸੋਰ।
ਨਾਨਕ ਤਿਹ ਸਰਨੀ ਪਰਉ ਬਿਨ ਸਜਾਏ ਮੈਂ ਮੋਰ। ਪੌੜੀ। ਰੇ ਮਨ ਬਿਨ ਹਰ ਜਹ ਰਚਹੁ।
ਰੇ ਮਨ ਬਿਨ ਹਰ ਜਹ ਰਚਹੁ।
ਤਹ ਤਹ ਬੰਧਨ ਪਾਹੇ।
ਇਹ ਤਹ ਤਹ ਤਤੇ ਦਲਾਵਾਂ ਲਾ ਕੇ ਨਹੀਂ ਕਹਿਣਾ, ਤਹ ਤਹ ਇੰਨਾ ਕੀ ਬੋਲਣਾ, ਤਹ ਤਹ ਬੰਧਨ ਪਾਹੇ।
ਜਿਹ ਬਿਦ ਕਤਹੂ ਨਾ ਛੂਟੀਐ, ਸਾਕਤ ਤੇਊ ਕਮਾਹੇ। ਹਉ ਹਉ ਕਰਤੇ ਕਰਮ ਰਤ।
ਹਾਂ, ਮੁੱਖ ਪਾਠ ਇਸੇ ਤਰ੍ਹਾਂ ਹੀ ਹੈ, ਹੋ ਹੋ ਕਰਤੇ ਕਰਮ ਰਤ, ਕਰ ਮਰਤ ਨਹੀਂ ਕਹਿਣਾ।
ਤਾ ਕੋ ਭਾਰ ਅਫਾਰ। ਪ੍ਰੀਤ ਨਹੀਂ ਜੋ ਨਾਮ ਸਿਓ, ਤੋ ਏਊ ਕਰਮ ਵਿਕਾਰ। ਬਾਧੇ ਜਮ ਕੀ ਜੇਵਰੀ।
ਜਮ ਕੀ ਇਕੱਠਾ ਨਹੀਂ ਕਹਿਣਾ, ਵੱਖਰਾ ਹੀ ਬੋਲਣਾ। ਬਾਧੇ ਜਾਮ ਕੀ ਜੇਵਰੀ।
ਮੀਠੀ ਮਾਇਆ ਰੰਗ ਭ੍ਰਮ ਕੇ ਮੋਹੇ ਨਹਿ ਬੁੱਝਹਿ।
ਹਾਂ, ਬੁੱਝਹਿ, ਭ੍ਰਮ ਕੇ ਮੂਹੇ ਨਹਿ ਬੁੱਝਹਿ।
ਸੋ ਪ੍ਰਭ ਸਦਹੂ ਸੰਗ।
ਸਾਧੂ, ਸੋ ਪ੍ਰਭ ਸਾਧੂ ਸੰਗ।
ਲੇਖੈ ਗਣਤ ਨਾ ਛੂਟੀਐ।
ਹਾਂ, ਲੇਖੈ ਗਣਤ ਇੱਥੇ ਠਮਕ ਲਾ ਦੇਣੀ ਹੈ, ਨਾ ਛੁੱਟੀ ਹੈ।
ਕਾਚੀ ਭੀਤ ਨਾ ਸੁਧ।
ਕਾਚੀ ਭੀਤ ਨਾ ਸੁਧ।
ਜਿਸ ਹੈ ਬੁਝਾਏ ਨਾਨਕਾ, ਤਿਹ ਗੁਰਮੁਖ ਨਿਰਮਲ ਬੁੱਧ।
ਸ਼ਲੋਕ। ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ। ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ।
ਹਾਂ, ਗੂੜਾ ਭਾਰਾ ਹੀ ਬੋਲਣਾ, ਨਾਨਕ ਗੂੜਾ ਰੰਗ।
ਪੌੜੀ। ਰਾਰਾ ਰੰਗੋ ਯਾ ਮਨ ਆਪਣਾ, ਹਰ ਹਰ ਨਾਮ ਜਪਹੁ ਜਾਪ ਰਸਨਾ। ਰੇ ਰੇ ਦਰਗਹ ਕਹੈ ਨ ਕੋ।
ਹਾਂਜੀ, ਰੇ ਰੇ ਇੱਥੇ ਵਿਸਰਾਮ ਲਾ ਦੋ। ਦਰਗਹ ਕਹੈ ਨਾ ਕੋ।
ਆਉ ਬੈਠ ਆਦਰ ਸੁਭ ਦੇਉ।
ਦੇਊ ਬਲੈਂਕੜੀਆਂ।
ਵਾ ਮਹਿਲੀ।
ਵਾ ਇੱਥੇ ਵਿਸਰਾਮ।
ਵਾ ਮਹਿਲੀ ਪਾਵਹਿ ਤੂ ਬਾਸਾ, ਜਨਮ ਮਰਨ ਨਹਿ ਹੋਇ ਬਿਨਾਸਾ। ਮਸਤਕ ਕਰਮ ਮਸਤਕ ਕਰਮ ਲਿਖਿਓ ਧੁਰ ਜਾ ਕੈ, ਹਰ ਸੰਪੈ ਨਾਨਕ ਘਰ ਤਾਕੈ।
ਲਿਖਿਓ।
ਸ਼ਲੋਕ। ਲਾਲਚ ਝੂਠ ਬਕਾਰ ਮੋਹ ਵਿਆਪਤ ਮੂੜੇ ਅੰਧ।
ਜਿਹੜਾ ਮੋਹ ਹੈ ਨਾ, ਉਹਦਾ ਹਾਹਾ ਵੀ ਲਾਉਣਾ ਹੈ, ਮੋਹ।
ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ।
ਵਿਕਾਰ ਬੱਬੇ ਸਿਹਾਰੀ ਵਿਕਾਰ।
ਵਿਕਾਰ ਹੈ ਜੀ। ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ।
ਵਿਕਾਰ।
ਲਾਗ ਪਰੇ ਦੁਰਗੰਧ ਸਿਉ।
ਲਾਗ ਪਰੇ ਦੁਰਗੰਧ ਸਿਓ।
ਨਾਨਕ ਮਾਇਆ ਬੰਧ।
ਨਾਨਕ, ਇੱਥੇ ਵੀ ਯਮਕ ਲੱਗ ਜਾਣੀ ਹੈ। ਨਾਨਕ ਮਾਇਆ ਬੰਧ।
ਪੌੜੀ। ਲੱਲਾ ਲਪਟ ਵਿਖੈ ਰਸ ਰਾਤੇ, ਅਹੰ ਬੁੱਧ ਮਾਇਆ ਮਦ ਮਾਤੇ।
ਅਹੰਗ ਬੁੱਧ ਤੇ ਵਿਸਰਾਮ ਲਾ ਦੋ। ਅਹੰਗ ਬੁੱਧ ਮਾਇਆ ਮਦ ਮਾਤੇ, ਮਦ ਪੋਲਾ ਬੋਲਣਾ, ਮਾਤੇ ਕਸ ਕੇ ਕਹਿਣਾ।
ਇਆ ਮਾਇਆ ਮਹਿ ਜਨਮਹਿ ਮਰਨਾ, ਜੋ ਜੋ ਹੁਕਮ ਤਿਵੈ ਤਿਉ ਕਰਨਾ। ਕੋ ਊਨ ਨਾ ਕੋ ਪੂਰਾ, ਕੋ ਸੁਗਰ ਨਾ ਕੋ ਮੂਰਾ।
ਨਾ ਕੋ ਸੁਗਰ।
ਸੁਗਰ ਗੱਗਾ ਨਹੀਂ ਕਹਿਣਾ, ਸੁਗਰ ਕੋ ਸੁਗਰ ਨਾ ਕੋ ਮੂਰਾ।
ਨਾ।
ਕੋ ਸੁਗਰ ਨਾ ਕੋ ਮੂਰਾ।
ਨਾ ਨਹੀਂ ਬੋਲਣਾ, ਨੰਨਾ ਮੁਕਤਾ ਹੈ ਨਾ।
ਨਾ ਕੋ।
ਕੋ ਸੁਗਰ ਨਾ ਕੋ ਮੂਰਾ।
ਕੋ।
ਕੋ ਸੁਗਰ ਨਾ ਕੋ ਮੂਰਾ। ਜਿਤ ਜਿਤ ਲਾਭ ਹੋ।
ਜੇਤ ਜੇਤ ਪੋਲਾ।
ਜਿਤ ਜਿਤ ਲਾਭ ਹੋ ਤਿਤ ਤਿਤ ਲੱਗਣਾ।
ਲਾਵ ਹੋ ਨਹੀਂ, ਲਾਵਹ ਐ ਬੋਲਣਾ। ਜਿਤ ਜਿਤ ਲਾਵਹ ਤਿਤ ਤਿਤ ਲੱਗਣਾ।
ਲਾਭ।
ਜਿਤ ਜਿਤ ਲਾਭ ਤਿਤ ਤਿਤ ਲੱਗਣਾ। ਨਾਨਕ ਠਾਕੁਰ ਸਦਾ ਲਿਪਨਾ।
ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹ।
ਗਹਿਰ ਗੰਭੀਰ ਅਥਾਹ।
ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ।
ਹਾਂ, ਬੇਪਰਵਾਹ।
ਪੌੜੀ। ਲੱਲਾ ਤਾ ਕੈ ਲਵੈ ਨ ਕੋਊ, ਏਕਹਿ ਆਪ ਅਵਰ ਨਹਿ ਹੋਊ। ਹੋਵਨ ਹਾਰ ਹੋਤ ਸਦ ਆਇਆ, ਵਾ ਕਾ ਅੰਤ ਨ ਕਾ
ਵਾਕਾ।
ਵਾ ਕਾ ਅੰਤ ਨ ਕਾਹੂ ਪਾਇਆ। ਕੀਟ ਹਸਤ ਮਹਿ ਪੂਰ ਸਮਾਨੇ, ਪ੍ਰਗਟ ਪੁਰਖ ਸਭ ਠਾਊ ਜਾਣੇ। ਜਾ ਕੋ ਦੀਨੋ ਹਰ ਰਸ ਆਪਣਾ, ਨਾਨਕ ਗੁਰਮੁਖ ਹਰ ਹਰ ਤਿਹ ਜਪਨਾ।
ਗੁਰਮੁਖ ਤੇ ਵਿਸਰਾਮ।
ਨਾਨਕ ਗੁਰਮੁਖ, ਨਾਨਕ ਤੇ ਵਿਸਰਾਮ ਲਾ ਦੋ, ਗੁਰਮੁਖ ਤੇ ਯਮਕ ਲਾ ਦੋ। ਨਾਨਕ ਗੁਰਮੁਖ ਹਰ ਹਰ ਤੇ ਜਪਨਾ। ਸ਼ਲੋਕ।
ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਜੇ ਮਾਣ। ਨਾਨਕ ਧਨ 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 ਜਨ, ਆਏ ਤੇ ਪਰਵਾਣ। ਪੌੜੀ। ਆਇਆ ਸਫਰ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਏ ਬਸਹਿ ਸਾਧੂ ਕੈ ਸੰਗੇ, ਅਨ ਦਿਨ ਨਾਮ ਧਿਆਵਹਿ ਰੰਗੇ। ਆਵਤ ਸੋ ਜਨ ਨਮਹਿ ਰਾਤਾ, ਜਾ ਕਉ ਦਇਆ ਮਇਆ ਵਿਧਾਤਾ। ਇਕ ਹੈ ਆਵਨ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ।
ਸ਼ਲੋਕ। ਯਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੂਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ।
ਦੁਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ।
ਪੌੜੀ। ਯਈਆ ਜਾਰਉ ਦੁਰਮਤ ਦੋਊ, ਤਿਸਹਿ ਤਿਆਗ ਸੁਖ ਸਹਜੇ ਸੋਊ। ਯਈਆ ਜਾਇ ਪਰਹੁ ਸੰਤ ਸਰਨਾ, ਜਿਹ ਆਸਰ ਇਆ ਭਵਜਲ ਤਰਨਾ। ਯਈਆ ਜਨਮ ਨ ਆਵੈ ਸੋਊ, ਏਕ ਨਾਮ ਲੇ ਮਨਹਿ ਪਰੋਊ। ਯਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ। ਨਾਨਕ ਤਿਹ ਸੁਖ ਪਾਇਆ।
ਨਾਨਕ ਤਿਹ ਸੁਖ ਪਾਇਆ।
ਨਾਨਕ ਤਿਹ ਸੁਖ ਪਾਇਆ, ਜਾ ਕੈ ਹੀਰੈ ਏਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।